ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ ਇੱਕ, ਜੇਕਰ ਤੁਸੀਂ ਆਪਣੇ ਗੁਰਦਿਆਂ ਦੀ ਸਫਾਈ ਚੰਗੀ ਤਰ੍ਹਾਂ ਨਾਲ ਕਰਨਾ ਚਾਹੁੰਦੇ ਹੋ ਤਾਂ ਤਰਬੂਜ ਦੇ ਰਸ ਵਿੱਚ ਧਨੀਏ ਦੇ ਰਸ ਦਾ ਥੋੜ੍ਹਾ ਜਿਹਾ ਹਿੱਸਾ ਮਿਕਸ ਕਰਕੇ ਪੀ ਲਓ। ਇਸ ਦੀ ਮਦਦ ਨਾਲ ਗੁਰਦੇ ਚੰਗੀ ਤਰ੍ਹਾਂ ਨਾਲ ਸਾਫ਼ ਹੋ ਜਾਣਗੇ। ਨੰਬਰ ਦੋ, ਜੇਕਰ ਤੁਸੀਂ ਸਰਦੀਆਂ ਦੇ ਮੌਸਮ ਵਿੱਚ ਕਾਲੇ ਤਿਲਾਂ ਦੇ ਲੱਡੂ ਦਾ ਸੇਵਨ ਰੋਜ਼ਾਨਾ ਰਾਤ ਨੂੰ ਕਰੋ ਤਾਂ ਇਸ ਦੀ ਮਦਦ ਨਾਲ ਤੁਹਾਡਾ ਬਿਸਤਰੇ ਉੱਪਰ ਕਦੇ ਵੀ ਪਿਸ਼ਾਬ ਨਹੀਂ ਨਿਕਲੇਗਾ। ਨੰਬਰ ਤਿੰਨ, ਜੇਕਰ ਸਿਰ ਵਿੱਚ ਜੂਆਂ ਪੈ ਗਈਆਂ ਹੋਣ ਜਾਂ ਫਿਰ ਖਾਜ ਨਾ ਹਟ ਰਹੀ ਹੋਵੇ ਤਾਂ ਤੁਸੀਂ ਨਿੰਮ ਦੇ ਪੱਤਿਆਂ ਨੂੰ ਉਬਾਲ ਕੇ ਉਸ ਪਾਣੀ ਨਾਲ ਆਪਣਾ ਸਿਰ ਧੋ ਲਓ। ਇਸ ਨਾਲ ਜੂਆਂ ਵੀ ਮਰ ਜਾਣਗੀਆਂ ਤੇ ਸਿਰ ਵਿੱਚ ਹੋ ਰਹੀ ਖਾਜ ਵੀ ਹਟ ਜਾਵੇਗੀ। ਨੰਬਰ ਚਾਰ, ਜੇਕਰ ਕਿਸੇ ਵੀ ਵਿਅਕਤੀ ਨੂੰ ਅਧਰੰਗ ਦੀ ਸਮੱਸਿਆ ਹੋਵੇ ਤਾਂ ਉਸਦੇ ਨੱਕ ਵਿੱਚ ਤੁਰੰਤ ਦੇਸੀ ਗਾਂ ਦਾ ਦੇਸੀ ਘਿਓ ਪਾ ਦਿਓ। ਪੰਦਰਾਂ ਮਿੰਟ ਬਾਅਦ ਰੋਗੀ ਨੂੰ ਅਧਰੰਗ ਤੋਂ ਆਰਾਮ ਮਿਲੇਗਾ। ਨੰਬਰ ਪੰਜ, ਜਿਹੜੇ ਲੋਕ ਖਾਣਾ ਖਾਣ ਤੋਂ ਤੁਰੰਤ ਬਾਅਦ ਸੌਂ ਜਾਂਦੇ ਹਨ, ਉਹਨਾਂ ਨਾਲ ਦਿਲ ਅਤੇ ਦਿਮਾਗ ਕਮਜ਼ੋਰ ਹੋਣ ਲੱਗਦਾ ਹੈ, ਨਾਲ ਹੀ ਉਹ ਅਨੇਕਾਂ ਹੀ ਰੋਗਾਂ ਦੇ ਸ਼ਿਕਾਰ ਹੁੰਦੇ ਹਨ। ਨੰਬਰ ਛੇ, ਜੇਕਰ ਤੁਸੀਂ ਆਪਣੀ ਆਵਾਜ਼ ਨੂੰ ਸਾਫ਼ ਕਰਨਾ ਚਾਹੁੰਦੇ ਹੋ ਤਾਂ ਰੋਜ਼ਾਨਾ ਦੁੱਧ ਵਿੱਚ ਛੁਹਾਰੇ ਉਬਾਲ ਕੇ ਪੀਣੇ ਸ਼ੁਰੂ ਕਰ ਦੇਵੋ। ਕੁਝ ਹੀ ਦਿਨਾਂ ਵਿੱਚ ਆਵਾਜ਼ ਸਾਫ਼ ਹੋ ਜਾਵੇਗੀ। ਨੰਬਰ ਸੱਤ, ਜੇਕਰ ਤੁਹਾਨੂੰ ਹੱਥ ਪੈਰ ਕੰਬਣ ਦੀ ਸਮੱਸਿਆ ਹੈ ਤਾਂ ਤੁਸੀਂ ਰੋਜ਼ਾਨਾ ਰਾਤ ਨੂੰ ਦੁੱਧ ਵਿੱਚ ਸ਼ਹਿਦ ਮਿਕਸ ਕਰਕੇ ਪੀ ਲਓ। ਇਸ ਦੀ ਮਦਦ ਨਾਲ ਦਿਨਾਂ ਵਿੱਚ ਹੀ ਤੁਹਾਡੀ ਇਹ ਸਮੱਸਿਆ ਘੱਟ ਹੋ ਜਾਵੇਗੀ। ਨੰਬਰ ਅੱਠ, ਜੇਕਰ ਤੁਸੀਂ ਜ਼ਿਆਦਾ ਕੋਲਡ ਡਰਿੰਕਸ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਹਾਡੇ ਗੁਰਦੇ ਖਰਾਬ ਹੋ ਸਕਦੇ ਨੇ, ਇਸ ਲਈ ਕੋਲਡ ਡਰਿੰਕਸ ਦਾ ਸੇਵਨ ਘੱਟ ਤੋਂ ਘੱਟ ਕਰੋ। ਨੰਬਰ ਨੌ, ਸਿਰਕੇ ਵਾਲਾ ਪਿਆਜ਼ ਖਾਣ ਨਾਲ ਸਰੀਰ ਨੂੰ ਅਨੇਕਾਂ ਹੀ ਤੱਤ ਮਿਲਦੇ ਨੇ ਤੇ ਨਾਲ ਹੀ ਖਾਣਾ ਵਿੱਚ ਵੀ ਸਵਾਦ ਜ਼ਿਆਦਾ ਹੁੰਦਾ ਹੈ। ਨੰਬਰ ਦਸ, ਜੇਕਰ ਤੁਸੀਂ ਆਪਣੇ ਖਾਣੇ ਵਿੱਚ ਕੱਦੂ ਨੂੰ ਸ਼ਾਮਿਲ ਕਰਦੇ ਹੋ ਤਾਂ ਇਸ ਨਾਲ ਚਿਹਰੇ ਉੱਪਰ ਨਿਖਾਰ ਆਉਂਦਾ ਤੇ ਨਾਲ ਹੀ ਸਰੀਰ ਨੂੰ ਠੰਡਕ ਮਿਲਦੀ ਹੈ। ਨੰਬਰ ਗਿਆਰਾਂ, ਬਜ਼ੁਰਗਾਂ ਨੂੰ ਕਣਕ ਦਾ ਬਣਿਆ ਦਲੀਆ ਰੋਜ਼ਾਨਾ ਜ਼ਰੂਰ ਬਣਾ ਕੇ ਖਾਣਾ ਚਾਹੀਦਾ। ਇਸ ਨਾਲ ਉਹਨਾਂ ਦੀਆਂ ਹੱਡੀਆਂ ਮਜ਼ਬੂਤ ਹੁੰਦੀਆਂ ਨੇ, ਨਾਲ ਸਰੀਰ ਨੂੰ ਵੀ ਤਾਕਤ ਮਿਲਦੀ ਹੈ। ਨੰਬਰ ਬਾਰਾਂ, ਜੇਕਰ ਬੱਚੇ ਪੈ ਕੇ ਪੜ੍ਹਦੇ ਹਨ ਤਾਂ ਉਹਨਾਂ ਦਾ ਦਿਮਾਗ ਬਹੁਤ ਕਮਜ਼ੋਰ ਹੋਣ ਲੱਗ ਜਾਂਦਾ, ਨਾਲ ਹੀ ਪੜ੍ਹਾਈ ਕਰਨ ਨੂੰ ਵੀ ਮਨ ਨਹੀਂ ਲੱਗਦਾ। ਨੰਬਰ ਤੇਰਾਂ, ਜੇਕਰ ਅਸੀਂ ਅੰਬ ਨੂੰ ਠੰਡਾ ਕੀਤੇ ਬਿਨਾਂ ਖਾਂਦੇ ਹਾਂ ਤਾਂ ਇਸ ਨਾਲ ਸਰੀਰ ਉੱਪਰ ਫੋੜੇ ਫਿੰਸੀਆਂ ਨਿਕਲ ਆਉਂਦੀਆਂ ਨੇ ਤੇ ਨਾਲ ਹੀ ਸਰੀਰ ਨੂੰ ਅਨੇਕਾਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਨੰਬਰ ਚੌਦਾਂ, ਜੇਕਰ ਤੁਸੀਂ ਆਪਣੇ ਵਾਲਾਂ ਦੀ ਲੰਬਾਈ ਵਧਾਉਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਪਾਲਕ ਦਾ ਜੂਸ ਬਣਾ ਕੇ ਪੀਣਾ ਸ਼ੁਰੂ ਕਰ ਦੇਵੋ। ਇਸ ਦੀ ਮਦਦ ਨਾਲ ਵਾਲਾਂ ਦੀ ਲੰਬਾਈ ਦਿਨਾਂ ਵਿੱਚ ਹੀ ਵਧਣ ਲੱਗ ਜਾਵੇਗੀ। ਨੰਬਰ ਪੰਦਰਾਂ, ਜੇਕਰ ਤੁਹਾਡੇ ਬੁੱਲ੍ਹ ਜ਼ਿਆਦਾ ਰੁੱਖੇ-ਰੁੱਖੇ ਰਹਿੰਦੇ ਨੇ ਤਾਂ ਉਹਨਾਂ ਉੱਪਰ ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ ਮਲਾਈ ਲਗਾ ਕੇ ਸੌਂ ਜਾਓ, ਬੁੱਲ੍ਹ ਨਰਮ ਤੇ ਮੁਲਾਇਮ ਹੋ ਜਾਣਗੇ। ਨੰਬਰ ਸੋਲਾਂ, ਜੇਕਰ ਸਿਰ ਵਿੱਚ ਦਰਦ ਜ਼ਿਆਦਾ ਹੋ ਰਿਹਾ ਹੋਵੇ ਤਾਂ ਮੁਲਤਾਨੀ ਮਿੱਟੀ ਦਾ ਲੇਪ ਬਣਾ ਕੇ ਲਗਾ ਲਓ। ਇਸ ਦੀ ਮਦਦ ਨਾਲ ਸਿਰ ਦਰਦ ਠੀਕ ਹੋ ਜਾਵੇਗਾ। ਨੰਬਰ ਸਤਾਰਾਂ, ਅੱਖਾਂ ਵਿੱਚ ਸੁਰਮਾ ਪਾਉਣ ਨਾਲ ਅੱਖਾਂ ਦੀ ਰੌਸ਼ਨੀ ਤੇਜ਼ ਹੋਣ ਲੱਗ ਜਾਂਦੀ ਹੈ, ਨਾਲ ਹੀ ਅੱਖਾਂ ਦੀ ਚਮਕ ਵੀ ਵਧਣ ਲੱਗ ਜਾਂਦੀ ਹੈ। ਨੰਬਰ ਅਠਾਰਾਂ, ਜੇਕਰ ਤੁਹਾਨੂੰ ਰਾਤ ਨੂੰ ਵਾਰ-ਵਾਰ ਪਿਸ਼ਾਬ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ ਤਾਂ ਤੁਸੀਂ ਰੋਜ਼ਾਨਾ ਰਾਤ ਨੂੰ ਪਾਣੀ ਨਾ ਪੀਵੋ। ਇਸ ਦੀ ਮਦਦ ਨਾਲ ਪਿਸ਼ਾਬ ਘੱਟ ਪਰੇਸ਼ਾਨ ਕਰੇਗਾ। ਨੰਬਰ ਉੱਨੀ, ਇਨਸਾਨ ਨੂੰ ਕਦੇ ਵੀ ਖੱਟੇ ਅੰਬ ਦਾ ਸੇਵਨ ਜ਼ਿਆਦਾ ਨਹੀਂ ਕਰਨਾ ਚਾਹੀਦਾ। ਇਸ ਦੀ ਮਦਦ ਨਾਲ ਸਰੀਰ ਨੂੰ ਕਈ ਨੁਕਸਾਨ ਹੁੰਦੇ ਹਨ।
ਨੰਬਰ ਵੀਹ, ਰਾਤ ਦਾ ਖਾਣਾ ਖਾਣ ਤੋਂ ਬਾਅਦ ਜੇਕਰ ਤੁਸੀਂ ਰੋਜ਼ਾਨਾ ਰਾਤ ਨੂੰ ਤਿੰਨ ਹਰੀਆਂ ਇਲਾਇਚੀਆਂ ਚਬਾ ਕੇ ਖਾ ਲੈਂਦੇ ਹੋ ਤਾਂ ਇਸ ਦੀ ਮਦਦ ਨਾਲ ਤੁਹਾਡੇ ਵਾਲਾਂ ਦੀਆਂ ਜੜ੍ਹਾਂ ਬਹੁਤ ਮਜ਼ਬੂਤ ਹੋਣਗੀਆਂ। ਨੰਬਰ ਇੱਕੀ, ਜੇਕਰ ਤੁਸੀਂ ਸਲਾਦ ਵਿੱਚ ਰੋਜ਼ਾਨਾ ਖੀਰੇ ਦਾ ਸੇਵਨ ਕਰੋ ਤਾਂ ਇਸ ਨਾਲ ਵਜ਼ਨ ਸਹੀ ਰਹਿੰਦਾ, ਨਾਲ ਹੀ ਕੈਂਸਰ ਵਰਗੀ ਭਿਆਨਕ ਬਿਮਾਰੀ ਤੋਂ ਬਚੇ ਰਹਿ ਸਕਦੇ ਹੋ। ਨੰਬਰ ਬਾਈ, ਚਿਹਰੇ ਉੱਪਰ ਭੁੱਲ ਕੇ ਵੀ ਸਾਬਣ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ। ਜੇਕਰ ਫੇਸ ਵਾਸ਼ ਖਤਮ ਹੋ ਜਾਵੇ ਤਾਂ ਤੁਸੀਂ ਬੇਸਣ ਦਾ ਇਸਤੇਮਾਲ ਕਰ ਸਕਦੇ ਹੋ। ਨੰਬਰ ਤੇਈ, ਜਦੋਂ ਵੀ ਤੁਸੀਂ ਚਿਹਰੇ ਨੂੰ ਧੋਂਦੇ ਹੋ ਤਾਂ ਪਹਿਲਾਂ ਹਮੇਸ਼ਾ ਆਪਣੇ ਹੱਥਾਂ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਜ਼ਰੂਰ ਕਰੋ। ਗੰਦੇ ਹੱਥਾਂ ਨਾਲ ਚਿਹਰੇ ਨੂੰ ਕਦੇ ਵੀ ਸਾਫ਼ ਨਾ ਕਰੋ। ਨੰਬਰ ਚੌਵੀ, ਤਰਬੂਜ ਖਾਣ ਨਾਲ ਦਿਮਾਗ ਸ਼ਾਂਤ ਹੁੰਦਾ, ਜਿਸ ਨਾਲ ਗੁੱਸਾ ਘੱਟ ਆਉਂਦਾ, ਕਿਉਂਕਿ ਉਸ ਦੀ ਤਸੀਰ ਠੰਡੀ ਹੁੰਦੀ ਹੈ, ਜਿਸ ਨਾਲ ਦਿਮਾਗ ਸ਼ਾਂਤ ਰਹਿੰਦਾ ਹੈ। ਨੰਬਰ ਪੱਚੀ, ਜੇਕਰ ਤੁਹਾਨੂੰ ਜ਼ਿਆਦਾ ਥਕਾਵਟ ਮਹਿਸੂਸ ਹੋ ਰਹੀ ਹੋਵੇ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਸਰੀਰ ਦੀ ਮਾਲਿਸ਼ ਕਰਕੇ ਹਲਕੇ ਕੋਸੇ ਪਾਣੀ ਨਾਲ ਇਸ਼ਨਾਨ ਕਰਕੇ ਸੌਂ ਜਾਓ। ਇਸ ਨਾਲ ਸਾਰੀ ਥਕਾਵਟ ਖਤਮ ਹੋ ਜਾਵੇਗੀ, ਨਾਲ ਹੀ ਤੁਸੀਂ ਨੀਂਦ ਵੀ ਵਧੀਆ ਲੈ ਸਕੋਗੇ। ਨੰਬਰ ਛੱਬੀ, ਭਿੰਡੀ ਸਰੀਰ ਦੇ ਵਜ਼ਨ ਨੂੰ ਸਹੀ ਰੱਖਦੀ ਹੈ। ਇਸ ਤੋਂ ਇਲਾਵਾ ਇਹ ਸਾਡੀਆਂ ਅੱਖਾਂ ਲਈ ਬਹੁਤ ਹੀ ਫਾਇਦੇਮੰਦ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।